ਦੋਸਤੋ, ਅੱਜ ਤੁਹਾਨੂੰ ਮੈਂ ਦੱਸਣ ਲੱਗਾ ਕਿ Punjab ਸਰਕਾਰ ਨੇ ਕ੍ਰਿਸਚਨ ਭਾਈਚਾਰੇ ਦੇ ਨਾਲ ਵਿਤਕਰਾ ਕੀਤਾ। ਵਿਤਕਰਾ ਛੋਟਾ ਨਹੀਂ, ਬੜਾ ਵੱਡਾ ਵਿਤਕਰਾ। ਗੱਲ 1 ਕਰੋੜ ਰੁਪਈਏ ਦੀ ਨਹੀਂ ਕਿ ਸੀਐਮ ਸਾਹਿਬ ਉੱਥੇ ਪਹੁੰਚਣਗੇ ਤੇ 1 ਕਰੋੜ ਰੁਪਈਆ ਦੇਣਗੇ। ਗੱਲ ਵਿਤਕਰੇ ਦੀ ਆ। ਜੇ ਸਰਕਾਰ ਸ਼ਹੀਦ ਹੋਏ ਹਰ ਭਰਾ ਦੇ ਘਰ ਦੇ ਵਿੱਚ ਜਾਂਦੀ ਆ, ਤੇ ਫਿਰ ਕਾਫਲ ਮਸੀਹ ਦੇ ਘਰ ਦੇ ਵਿੱਚ ਅੱਜ ਤੱਕ ਸਰਕਾਰ ਕਿਉਂ ਨਹੀਂ ਪਹੁੰਚੀ? ਭਰਾਵਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਭਰਾਵਾਂ ਦੇ ਐਮਐਲਏ ਨਾਲ ਸਿੱਧੀਆਂ ਗੱਲਾਂ ਬਾਤਾਂ ਵਾ, ਯਾਰ ਹਿੰਮਤ ਤੇ ਰੱਖੋ, ਆਪਣੇ ਐਮਐਲਏ ਨੂੰ ਪੁੱਛੋ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤੇ ਕਾਫੀ ਦਿਨਾਂ ਬਾਅਦ ਅੱਜ ਫੇਰ ਤੁਹਾਡੇ ਨਾਲ ਲਾਈਵ ਹੋਇਆ। ਤੁਹਾਨੂੰ ਅਕਸਰ ਪਤਾ ਕਿ ਜਦੋਂ ਵੀ ਅਸੀਂ ਆਪਣੇ ਫੇਸਬੁੱਕ ਤੋਂ ਲਾਈਵ ਹੁੰਨੇ ਆ, ਕੋਈ ਨਾ ਕੋਈ ਬੜਾ ਖਾਸ ਮੁੱਦਾ ਹੁੰਦਾ ਵਾ। ਤੇ ਮੈਂ ਅੱਜ ਜਿਸ ਮੁੱਦੇ ਤੇ ਗੱਲ ਕਰਨ ਲੱਗਾ, ਭਾਈਚਾਰੇ ਦੇ ਵਿੱਚ, ਆਪਣੇ ਭਰਾਵਾਂ ਦੇ ਵਿੱਚ, ਨਾਲ ਨਾਲ ਮੇਰੀ ਜਿੰਨੇ ਸਾਡੇ ਭਰਾ ਲਾਈਵ ਜੁੜ ਚੁੱਕੇ ਨੇ, ਤੁਹਾਡਾ thank you, ਧੰਨਵਾਦ। ਹੋਰ ਜਿੰਨੇ ਜੁੜ ਰਹੇ ਨੇ, ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਲਾਈਵ ਜਿਹੜਾ ਵਾ bhagwant Maan ਤੱਕ ਜ਼ਰੂਰ ਪਹੁੰਚੇ, ਕਿਉਂਕਿ ਮੁੱਦਾ ਹੀ ਸਰਕਾਰ ਦੇ ਬੜਾ ਗੰਭੀਰ ਮੁੱਦਾ ਵਾ। ਔਰ ਮੈਂ ਗੱਲ ਕਰ ਰਿਹਾ, ਜਿਸ ਮੁੱਦੇ ਦੀ ਗੱਲ ਕਰਨ ਲੱਗਾ, ਉਹ ਗੱਲ ਏ ਕਿ ਅਸੀਂ ਸਾਰੇ ਹੀ ਜਿਹੜੇ ਆ ਲਗਭਗ ਰਾਤ ਨੂੰ ਆਪੋ ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਬੜੇ ਵਧੀਆ ਤਰੀਕੇ ਦੇ ਨਾਲ ਸੁੱਤੇ ਹੁੰਨੇ ਆ, ਤੇ ਬਾਰਡਰਾਂ ਤੇ ਜਿਹੜੇ ਸਾਡੇ ਮਾਵਾਂ ਦੇ ਪੁੱਤ ਨੇ, ਉਹ ਸਾਡੀ ਰਖਵਾਲੀ ਕਰਦੇ ਨੇ। ਔਰ ਜਦੋਂ ਉਹਨਾਂ ਹੀ ਮਾਵਾਂ ਦੇ ਪੁੱਤਾਂ ਨੂੰ ਆਪਣੇ ਦੇਸ਼ ਦੇ ਲਈ ਸ਼ਹੀਦ ਹੋ ਜਾਂਦੇ ਨੇ, ਤੇ ਇੱਕ ਬੜਾ ਗਰਵ ਮਹਿਸੂਸ ਹੁੰਦਾ, ਬੜਾ ਮਾਣ ਹੁੰਦਾ ਕਿ ਇਸ ਮਾਂ ਦਾ ਪੁੱਤ ਜਿਹੜਾ ਵਾ ਉਹ ਇਸ ਦੇਸ਼ ਦੇ ਲਈ ਸ਼ਹੀਦ ਹੋ ਗਿਆ। ਇੱਥੇ ਗੱਲ ਧਰਮ ਦੀ ਨਹੀਂ ਆ, ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੋਵੇ, ਪਰ ਉਹ ਪਹਿਲ ਕੀ ਆ ਕਿ ਉਹ ਪੰਜਾਬੀ ਹੁੰਦਾ, ਉਹ ਭਾਰਤ ਦਾ ਨਾਗਰਿਕ ਹੁੰਦਾ, ਉਹ ਦੇਸ਼ ਦੀ ਰਾਖੀ ਕਰਨ ਵਾਲਾ ਇੱਕ ਸਿਪਾਹੀ ਹੁੰਦਾ। ਦੋਸਤੋ, ਅੱਜ ਤੁਹਾਨੂੰ ਮੈਂ ਦੱਸਣ ਲੱਗਾ ਕਿ Punjab ਸਰਕਾਰ ਨੇ ਕ੍ਰਿਸਚਨ ਭਾਈਚਾਰੇ ਦੇ ਨਾਲ ਵਿਤਕਰਾ ਕੀਤਾ। ਵਿਤਕਰਾ ਛੋਟਾ ਨਹੀਂ, ਬੜਾ ਵੱਡਾ ਵਿਤਕਰਾ। ਤੁਸੀਂ ਦੇਖਿਆ ਹੋਣਾ ਕਿ ਕੁਝ ਦਿਨ ਪਹਿਲਾਂ ਅਸੀਂ ਜਿਹੜੇ ਆ ਸ਼ਹੀਦ ਕਾਫਲ ਮਸੀਹ ਦੀ ਮੈਂ ਗੱਲ ਕਰ ਰਿਹਾ ਕਿ ਅਸੀਂ ਉਹਦੇ ਘਰ ਵੀ ਪਹੁੰਚੇ ਸੀ, ਪਰ ਜੋ ਮਾਨ ਸਨਮਾਨ ਸ਼ਹੀਦ ਨੂੰ ਦਿੱਤਾ ਜਾਂਦਾ Punjab ਸਰਕਾਰ ਵੱਲੋਂ, ਕਿ ਸਰਕਾਰ ਨੇ ਕਿਹਾ ਹੈ ਕਿ ਜਦੋਂ ਵੀ ਕੋਈ ਦੇਸ਼ ਦੇ ਲਈ ਸ਼ਹੀਦ ਹੁੰਦਾ ਤੇ ਅਸੀਂ ਉਸ ਦੇ ਘਰ ਪਹੁੰਚਾਂਗੇ ਤੇ ਉਸ ਨੂੰ 1 ਕਰੋੜ ਰੁਪਈਆ ਵੀ ਦਿੱਤਾ ਜਾਏਗਾ। ਗੱਲ 1 ਕਰੋੜ ਰੁਪਈਏ ਦੀ ਨਹੀਂ ਆ, ਗੱਲ ਸ਼ਹੀਦ ਦੇ ਮਾਨ ਸਨਮਾਨ ਦੀ ਆ। ਪਰ ਅਜੀਜ਼ ਦੋਸਤੋ, ਮੇਰੇ ਭਰਾਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੇਖੋ, ਸਰਕਾਰਾਂ ਸ਼ਹੀਦੀ ਤੇ ਆਣ ਕੇ ਵੀ ਸਾਡੇ ਭਾਈਚਾਰੇ ਦੇ ਨਾਲ ਵਿਤਕਰਾ ਕਰਦੀਆਂ ਨੇ। ਅੱਜ ਦੇ ਦਿਨ ਤੱਕ ਸ਼ਹੀਦ ਕਾਫਲ ਮਸੀਹ, ਜੋ ਕਿ ਹਲਕਾ ਕਾਦੀਆਂ ਦੇ ਪਿੰਡ ਕਾਹਲਵਾਂ ਤੋਂ ਆ, ਸ਼ਹੀਦ ਹੋ ਗਿਆ ਦੇਸ਼ ਦੇ ਲਈ, ਪਰ ਅੱਜ ਤੱਕ Punjab ਸਰਕਾਰ ਜਿਹੜੀ ਆ ਉਹਦੇ ਘਰ ਨਹੀਂ ਪਹੁੰਚੀ। ਗੱਲ 1 ਕਰੋੜ ਰੁਪਈਏ ਦੀ ਨਹੀਂ ਕਿ ਸੀਐਮ ਸਾਹਿਬ ਉੱਥੇ ਪਹੁੰਚਣਗੇ ਤੇ 1 ਕਰੋੜ ਰੁਪਈਆ ਦੇਣਗੇ। ਗੱਲ ਵਿਤਕਰੇ ਦੀ ਆ ਕਿ ਸਾਡੇ ਲੋਕਾਂ ਦੇ ਨਾਲ ਵਿਤਕਰਾ ਕਿੰਨਾ ਹੁੰਦਾ ਆ। ਤੇ ਉਸ ਤੋਂ ਬਾਅਦ ਮੈਂ ਆਪਣੇ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ, ਬੇਸ਼ੱਕ ਅਸੀਂ ਵੱਖ-ਵੱਖ ਪਾਰਟੀਆਂ ਦੇ ਨਾਲ ਸੰਬੰਧਿਤ ਹਾਂ, ਅਸੀਂ ਵੱਖ-ਵੱਖ ਪਾਰਟੀਆਂ ਦੇ ਵਿੱਚ ਕੰਮ ਕਰਦੇ ਹਾਂ, ਮੈਂ ਕਹਿੰਦਾ ਇਮਾਨਦਾਰੀ ਦੇ ਨਾਲ ਜਿਸ ਵੀ ਪਾਰਟੀ ਦੇ ਵਿੱਚ ਉਹ ਕੰਮ ਕਰੋ, ਪਰ ਜੇ ਤੁਹਾਡੀ ਥੋੜ੍ਹੀ ਜਿਹੀ ਵੀ ਕਿਤੇ ਜ਼ਮੀਰ ਜਾਗਦੀ ਹੈ ਨਾ, ਜੇ ਤੁਹਾਡੇ ਅੰਦਰ ਕੌਮ ਪ੍ਰਤੀ ਥੋੜ੍ਹੀ ਜਿਹੀ ਵੀ ਕਿਤੇ ਅਣਖ ਆ, ਤੇ ਜਿਨ੍ਹਾਂ ਐਮਐਲਏਆਂ ਦੇ ਨਾਲ ਕਹਿੰਦੇ ਹੋ ਸਾਡੀਆਂ ਐਮਐਲਏਆਂ ਦੇ ਨਾਲ ਬੜੀ ਗੱਲਬਾਤ ਆ, ਸਾਡੀ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਬੜੀ ਗੱਲਬਾਤ ਆ, ਸਾਡੀ ਫਲਾਣੇ ਮੰਤਰੀ ਦੇ ਨਾਲ ਬੜੀ ਗੱਲਬਾਤ ਆ, ਮੈਂ ਤੁਹਾਨੂੰ ਬੇਨਤੀ ਕਰਨ ਲੱਗਾ ਭਰਾਵੋ ਕਿ ਅੱਜ ਜਿਨ੍ਹਾਂ ਐਮਐਲਏਆਂ ਦੇ ਨਾਲ ਤੁਹਾਡੀ ਗੱਲਬਾਤ ਆ, ਜਿਨ੍ਹਾਂ ਐਮਐਲਏਆਂ ਨੂੰ ਗੁਲਦਸਤੇ ਫੜਾਉਂਦੇ ਹੋ, ਗੁਲਦਸਤੇ ਫੜਦੇ ਹੋ, ਪਰ ਇੰਨੀ ਹਿੰਮਤ ਜ਼ਰੂਰ ਰੱਖੋ ਕਿ ਆਪਣੀ ਕੌਮ ਦੀ ਗੱਲ ਕਰੋ, ਆਪਣੇ ਧਰਮ ਦੀ ਗੱਲ ਕਰੋ। ਮੈਂ ਗੱਲ ਕਰ ਰਿਹਾ ਆਮ ਆਦਮੀ ਪਾਰਟੀ ਦੀ, ਕਿਉਂਕਿ ਅੱਜ ਸਰਕਾਰ ਆਮ ਆਦਮੀ ਪਾਰਟੀ ਦੀ ਆ। ਜੇ ਸਰਕਾਰ ਸ਼ਹੀਦ ਹੋਏ ਹਰ ਭਰਾ ਦੇ ਘਰ ਦੇ ਵਿੱਚ ਜਾਂਦੀ ਆ, ਤੇ ਫਿਰ ਕਾਫਲ ਮਸੀਹ ਦੇ ਘਰ ਦੇ ਵਿੱਚ ਅੱਜ ਤੱਕ ਸਰਕਾਰ ਕਿਉਂ ਨਹੀਂ ਪਹੁੰਚੀ? ਉਹ ਇਸ ਕਰਕੇ ਨਹੀਂ ਪਹੁੰਚੀ ਕਿ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਹਰ ਥਾਂ। ਯਾਰ, ਮੈਂ ਕਹਿੰਦਾ ਲੱਖ ਲਾਹਨਤ ਆ ਸਾਡੀ ਇੰਨੀ, ਅਸੀਂ Punjab ਦੇ ਵਿੱਚ ਬੜੇ ਵੱਡੇ ਵੱਡੇ ਹੋਕੇ ਭਰਦੇ ਕਿ ਸਾਡਾ ਕ੍ਰਿਸਚਨ ਭਾਈਚਾਰਾ Punjab ਦੇ ਵਿੱਚ ਇੰਨਾ, ਸਾਡੇ ਨਾਲੋਂ ਤਾਂ ਰਾਜਸਥਾਨ ਦੇ ਵਿੱਚ ਗੁੱਜਰ ਭਾਈਚਾਰਾ ਚੰਗਾ, ਜਿਹਨੇ ਟ੍ਰੇਨ ਰੋਕ ਅੰਦੋਲਨ ਸ਼ੁਰੂ ਕਰਕੇ ਰਾਖਵਾਂਕਰਨ ਲੈ ਲਿਆ। ਸਾਡੇ ਨਾਲੋਂ ਤਾਂ ਹਰਿਆਣੇ ਦੇ ਵਿੱਚ ਜਾਟ ਜਿਹੜਾ ਯੂਥ, 22 ਸਾਲ ਦਾ ਯੂਥ ਸੀ, ਜਿਹਨੇ ਰਾਖਵਾਂਕਰਨ ਦੀ ਗੱਲ ਕੀਤੀ, ਵੱਡਾ ਸੰਘਰਸ਼ ਕੀਤਾ ਤੇ ਉਹਨਾਂ ਨੇ ਰਾਖਵਾਂਕਰਨ ਲੈ ਲਿਆ। ਅਸੀਂ ਕਿੱਥੇ ਸਟੈਂਡ ਕਰ ਰਹੇ ਹਾਂ? ਸਿਰਫ ਅਸੀਂ ਆਪਣੇ ਪਰਸਨਲੀ ਮੁੱਦਿਆਂ ਤੇ ਸਟੈਂਡ ਕਰ ਰਹੇ ਹਾਂ। ਅਸੀਂ ਇਹੀ ਦੇਖਦੇ ਹਾਂ ਕਿ ਯਾਰ ਮੇਰੀ ਡਾਇਰੈਕਟਰੀ ਨਾ ਖੁੱਸ ਜੇ, ਮੇਰੀ ਕੋਈ ਪ੍ਰਧਾਨਗੀ ਨਾ ਖੁੱਸ ਜੇ, ਮੈਂ ਕਿਸੇ ਸੈੱਲ ਦਾ ਪ੍ਰਧਾਨ ਬਣਨਾ, ਮੇਰਾ ਉਹ ਨਾ ਕਿਤੇ ਖੁੱਸ ਜੇ। ਯਾਰ, ਧਰਮ ਦੀ ਗੱਲ ਕਰੋ, ਕੌਮ ਦੀ ਗੱਲ ਕਰੋ। ਮੈਂ ਨਹੀਂ ਤੁਹਾਨੂੰ ਆਂਹਦਾ ਕਿ ਤੁਸੀਂ ਪਾਰਟੀਆਂ, ਬੇਸ਼ੱਕ ਤੁਸੀਂ ਪਾਰਟੀਆਂ ਦੇ ਵਿੱਚ ਜੋ, ਪਰ ਪਾਰਟੀਆਂ ਦੇ ਵਿੱਚ ਰਹਿ ਕੇ ਕੌਮ ਦੀ ਗੱਲ ਜ਼ਰੂਰ ਕਰੋ। ਮੇਰੀ ਉਹਨਾਂ ਭਰਾਵਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਭਰਾਵਾਂ ਦੇ ਐਮਐਲਏ ਨਾਲ ਸਿੱਧੀਆਂ ਗੱਲਾਂ ਬਾਤਾਂ ਵਾ, ਯਾਰ ਹਿੰਮਤ ਤੇ ਰੱਖੋ, ਆਪਣੇ ਐਮਐਲਏ ਨੂੰ ਪੁੱਛੋ ਕਿ ਯਾਰ ਤੁਸੀਂ ਆਪਣੇ ਮੰਤਰੀ ਸਾਹਿਬ ਨਾਲ, ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰੋ ਕਿ ਸਾਡਾ ਭਰਾ ਸ਼ਹੀਦ ਹੋਇਆ, ਅੱਜ ਤੱਕ ਉੱਥੇ Punjab ਸਰਕਾਰ ਪਹੁੰਚੀ ਕਿਉਂ ਨਹੀਂ?
ਅਸੀਂ ਹਿੰਮਤ ਨਹੀਂ ਰੱਖਦੇ ਗੱਲ ਕਰਨ ਦੀ। ਅਸੀਂ ਸਿਰਫ ਸੱਜ ਸੁੱਜੀ ਲੈਣੇ ਪਸੰਦ ਕਰਦੇ ਹਾਂ, ਥੱਲੇ ਥੱਲੇ ਤੱਕ ਹੀ ਸਹਿਮਤ ਰਹਿੰਦੇ ਹਾਂ। ਤੇ ਮੈਂ ਖਾਸ ਕਰਕੇ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ, ਯਾਰ ਜਾਗਰਤ ਹੋਵੋ, ਜਾਗੋ। ਕਿੰਨਾ ਕੁ ਚਿਰ ਅਸੀਂ ਇਹਨਾਂ ਦੇ ਧੱਕੇਸ਼ਾਹੀਆਂ ਨੂੰ ਸਹਿੰਦੇ ਰਵਾਂਗੇ? ਜੇ ਹੁਣ ਤੁਸੀਂ ਗੱਲ ਕਰੋ ਕ੍ਰਿਸਮਸ ਦੀ, ਕਦੀ ਵੀ ਪਹਿਲਾਂ ਵੀ ਸਰਕਾਰਾਂ ਰਹੀਆਂ, ਮੈਂ ਕਿਸੇ ਸਰਕਾਰ ਦੇ ਪੱਖ 'ਚ ਨਹੀਂ ਕਿ ਉਹਨੇ ਬਹੁਤ ਕੁਝ ਵਧੀਆ ਕਰਤਾ, ਪਰ ਜਿਹੜਾ ਕੰਮ ਐਤਕਾਂ ਹੋਇਆ ਸਾਡੇ ਕ੍ਰਿਸਚਨ ਭਾਈਚਾਰੇ ਦੇ ਨਾਲ, ਐਤਕਾਂ ਕ੍ਰਿਸਮਸ ਦੇ ਉੱਪਰ ਬਹੁਤ ਸਾਰੀ ਜਗ੍ਹਾ ਤੇ ਸਾਡੇ ਕ੍ਰਿਸਮਸ ਦੇ ਜਿਹੜੇ ਪ੍ਰੋਗਰਾਮ ਰੋਕੇ ਗਏ, ਕੁਝ ਜਗ੍ਹਾ ਦੇ ਉੱਪਰ ਗੋਲੀਆਂ ਚੱਲੀਆਂ ਤੇ ਬੰਦੇ ਵੀ ਮਰੇ। ਇਹ ਵੀ ਪਹਿਲੀ ਵਾਰ ਹੋਇਆ। ਸਰਕਾਰਾਂ ਪਹਿਲਾਂ ਵੀ ਬਣਦੀਆਂ ਰਹੀਆਂ, ਪਰ ਐਤਕਾਂ ਪਹਿਲੀ ਵਾਰੀ ਹੋਇਆ ਕ੍ਰਿਸਚਨਾਂ ਦੇ ਵਿੱਚ। ਉਸ ਤੋਂ ਬਾਅਦ ਧੱਕਿਆਂ ਦੀ ਗੱਲ ਕਰਦੇ ਆ Punjab ਦੇ ਵਿੱਚ, ਯਾਰ ਇੱਕ ਧੱਕਾ ਥੋੜ੍ਹਾ ਆ, ਰੋਜ਼ ਸਾਡੇ ਪਾਸਬਾਨਾਂ ਨਾਲ ਕਿਤੇ ਨਾ ਕਿਤੇ ਧੱਕਾ ਹੁੰਦਾ ਰਹਿੰਦਾ। ਅਸੀਂ ਝੱਟ ਜਦੋਂ ਕੋਈ ਪ੍ਰੋਬਲਮ ਹੁੰਦੀ, ਮੂੰਹ ਚੁੱਕ ਕੇ ਉੱਥੇ ਤੁਰ ਪੈਂਦੇ ਆ ਜਿੱਥੇ ਜੀ ਲੱਭਦਾ। ਯਾਰ ਅੱਜ ਤੱਕ ਕਾਫਰ ਮਸੀਹ ਦੇ ਘਰ ਤੇ ਕੋਈ ਪਹੁੰਚਿਆ ਹੀ ਨਹੀਂ। ਸਾਡੇ ਆਪਣੇ ਬਹੁਤ ਸਾਰੇ ਭਰਾ ਨਹੀਂ ਪਹੁੰਚੇ। ਅਸੀਂ ਦੇਖਦੇ ਭਲਾ ਕਿੰਨੇ ਕੁ ਜਾਣੇ ਉੱਥੇ ਪਹੁੰਚਦੇ, ਕੋਈ ਨਹੀਂ ਪਹੁੰਚਿਆ। ਯਾਰ ਉਹਦੀ ਆਵਾਜ਼ ਤੇ ਕਿਸੇ ਨੇ ਚੱਕੀ ਨਹੀਂ ਕਿ ਯਾਰ ਸ਼ਹੀਦ ਹੋਇਆ, ਸਰਕਾਰ ਨੇ ਸਾਡੇ ਨਾਲ ਵਿਤਕਰਾ ਕੀਤਾ। ਇਸ ਕਰਕੇ ਮੇਰੀ ਭਰਾਵਾਂ ਨੂੰ ਬੇਨਤੀ ਆ ਕਿ ਠੀਕ ਆ, ਅਸੀਂ ਪਾਰਟੀਆਂ ਦੇ ਨਾਲ ਸੰਬੰਧਿਤ ਆ, ਪਰ ਸਾਰਾ ਕੁਝ ਪਾਰਟੀ ਨਹੀਂ। ਪਹਿਲਾਂ ਅਸੀਂ ਮਸੀਹ ਆ, ਉਸ ਤੋਂ ਬਾਅਦ ਸਾਡੀਆਂ ਪਾਰਟੀਆਂ। ਏਦਾਂ ਦਾ ਜਜ਼ਬਾ ਆਪਣੇ ਅੰਦਰ ਰੱਖੋ। ਜਿਹੜੇ ਸਾਡੇ ਤੇ ਰਾਜ ਕਰਦੇ ਨਾ 76 ਸਾਲਾਂ ਤੋਂ, 77 ਸਾਲਾਂ ਤੋਂ ਸਾਡੇ ਤੇ ਰਾਜ ਕਰਦੇ ਆ ਰਹੇ ਆ, ਉਹ ਪਹਿਲਾਂ ਕਹਿੰਦੇ ਕਿ ਅਸੀਂ ਜਿਸ ਵੀ ਧਰਮ ਦੇ ਵਿੱਚ ਆ, ਜੇ ਉਹ ਸਿੱਖ ਆ ਤਾਂ ਪਹਿਲਾਂ ਆਂਹਦੇ ਅਸੀਂ ਸਿੱਖ ਆ, ਉਸ ਤੋਂ ਬਾਅਦ ਸਾਡੀਆਂ ਪਾਰਟੀਆਂ ਵਾ। ਪਰ ਬਦਕਿਸਮਤੀ ਆ ਕਿ ਅਸੀਂ ਕਹਿੰਦੇ ਕਿ ਸਾਡੀ ਆਹ ਪਾਰਟੀ, ਸਾਡੀ ਉਹ ਪਾਰਟੀ। ਕਦੀ ਆਪਾਂ ਇਹ ਨਹੀਂ ਕਿਹਾ ਕਿ ਪਹਿਲਾਂ ਅਸੀਂ ਮਸੀਹ ਆ ਤੇ ਉਸ ਤੋਂ ਬਾਅਦ ਸਾਡੀਆਂ ਪਾਰਟੀਆਂ ਨੇ। ਯਾਰ ਜਾਗੋ, ਕਿੰਨੇ ਕੁ ਧੱਕੇ ਸਹਿੰਦੇ ਰਹੋਗੇ? ਕਿੰਨੇ ਕੁ ਅੱਤਿਆਚਾਰ ਸਾਡੇ ਨਾਲ ਆਪਾਂ ਸਹਿਣ ਕਰਦੇ ਰਵਾਂਗੇ? ਯਾਰ ਹੱਕ ਤੇ ਸੱਚ ਦੀ ਗੱਲ ਕਰੋ, ਹੱਕ ਤੇ ਸੱਚ ਦੀ ਆਵਾਜ਼ ਨੂੰ ਬੁਲੰਦ ਕਰੋ। ਅਸੀਂ ਗੁਲਦਸਤਿਆਂ ਲੋਈਆਂ ਤੱਕ ਸਹਿਮਤ ਨਾ ਰਹਿ ਜਾਈਏ, ਅਸੀਂ ਆਪਣੇ ਮਗਰ ਪ੍ਰਧਾਨਗੀਆਂ ਤੱਕ ਸਹਿਮਤ ਨਾ ਰਹਿ ਜਾਈਏ। ਸਾਡੇ ਹਾਲਾਤ ਬਹੁਤ ਮਾੜੇ ਜੋ। ਅੱਜ ਅਸੀਂ ਸਿਰਫ ਇੱਕੋ ਹੀ ਥਾਂ ਤੇ ਸਟੈਂਡ ਕਰਦੇ, ਹੋਰ ਕੋਈ ਸਾਨੂੰ ਸੋਚਦਾ ਨਹੀਂ। ਯਾਰ ਸਾਡੇ ਕਿੰਨੇ ਰਾਈਟ ਅਧਿਕਾਰ ਨੇ। ਸਾਡੀ ਕ੍ਰਿਸਚਨ ਰੈਜੀਮੈਂਟ ਉਹ ਸਾਡੇ ਅਜੇ ਤੱਕ ਬਹਾਲ ਨਹੀਂ ਹੋਈ, ਸਾਡੇ ਕੋਲ ਖੋਹੀ, ਅਸੀਂ ਆਵਾਜ਼ ਹੀ ਨਹੀਂ ਚੱਕੀ। ਰਾਖਵਾਂਕਰਨ ਦਾ ਮੁੱਦਾ ਏ। ਮਾਲਵੇ 'ਚ ਚਲੇ ਜਾਓ, ਮਾਲਵੇ 'ਚ ਸਭ ਤੋਂ ਵੱਡੀ ਮੇਜਰ ਪ੍ਰੋਬਲਮ ਕਬਰਸਤਾਨਾਂ ਦੀ ਆ। ਇੱਕ ਮੁੱਦਾ ਥੋੜ੍ਹਾ, ਅਨੇਕ ਮੁੱਦੇ ਨੇ, ਪਰ ਯਾਰ ਆਪਾਂ ਕਿਤੇ ਸਟੈਂਡ ਹੀ ਨਹੀਂ ਕਰਦੇ। ਮੈਂ ਕਹਿੰਦਾ ਥੋੜ੍ਹਾ ਜਿਹਾ ਆਪਾਂ ਆਪਣੇ ਦਿਮਾਗ ਤੇ ਹੱਥ ਮਾਰੋ, ਥੋੜ੍ਹਾ ਜਿਹਾ ਸੋਚੋ ਯਾਰ ਸਾਡੇ ਨਾਲ ਧੱਕੇ ਕਿੰਨੇ ਹੋ ਰਹੇ ਆ, ਅਸੀਂ ਕਿਉਂ ਨਹੀਂ ਸਟੈਂਡ ਹੋ ਰਹੇ? ਬਸ ਅਸੀਂ ਆਪੋ ਆਪਣੇ ਸਵਾਰਥ ਤੱਕ ਹੀ ਸਹਿਮਤ ਹਾਂ ਔਰ ਤੋਂ ਅੱਗੇ ਨਹੀਂ ਹੁੰਦੇ। ਅਸੀਂ ਕੌਮ ਦੀ ਗੱਲ ਕਰਕੇ ਬਹੁਤ ਘੱਟ ਰਾਜੀ ਹਾਂ। ਯਾਰ ਆਓ ਸਾਰੇ ਅਸੀਂ ਰਲ ਮਿਲ ਕੇ ਕੌਮ ਤੇ ਹੱਕ ਦੀ ਗੱਲ ਕਰੀਏ। ਹੋਰ ਨਹੀਂ ਤਾਂ ਕਿਸਾਨ ਜਥੇਬੰਦੀਆਂ ਕੋਲੋਂ ਸਿੱਖ ਲਓ।
ਭਾਨਾ ਸਿੱਧੂ, ਲੱਖਾ ਸਿਧਾਣਾ, ਇਹਨਾਂ ਕੋਲ ਸਿੱਖ ਲਓ। ਇਹਨਾਂ ਦੀ ਕੋਈ ਜਥੇਬੰਦੀ ਤੇ ਨਹੀਂ, ਸਿਰਫ ਨਾਂ ਦੇ ਉੱਤੇ ਆਪਣੇ ਹੱਕ ਦੀ ਆਵਾਜ਼ ਨੂੰ ਬੁਲੰਦ ਕਰਦੇ ਆ ਤੇ ਹਜ਼ਾਰਾਂ ਦੇ ਹਿਸਾਬ ਦੇ ਨਾਲ ਯੂਥ ਇਕੱਠਾ ਹੋ ਜਾਂਦਾ। ਕਿਉਂ ਹੁੰਦਾ? ਉਹ ਕਹਿੰਦੇ ਕਿ ਸਾਡੇ ਯਾਰ ਹੱਕ ਦੀ ਗੱਲ ਕਰ ਰਹੇ ਆ, ਸਾਡੇ ਧਰਮ ਦੀ ਗੱਲ ਕਰ ਰਹੇ ਆ, Punjab ਦੀ ਗੱਲ ਕਰ ਰਹੇ ਆ। ਯਾਰ ਇਦਾਂ ਦੀ ਅਣਖ ਅਸੀਂ ਵੀ ਆਪਣੇ ਅੰਦਰ ਪੈਦਾ ਕਰੀਏ, ਸਾਡੇ ਅੰਦਰ ਕਿਉਂ ਨਹੀਂ ਅਣਖ ਪੈਦਾ ਹੁੰਦੀ? ਕਿੰਨਾ ਕੁ ਚਿਰ ਅਸੀਂ ਆਪਣੇ ਨਾਲ ਹੋਏ ਧੱਕੇ ਆ ਉਹਨਾਂ ਨੂੰ ਸਹਿਣ ਕਰਦੇ ਰਵਾਂਗੇ? ਆਓ ਯਾਰ, ਅਸੀਂ ਸਾਰੇ ਰਲ ਮਿਲ ਕੇ ਕਾਫਲ ਮਸੀਹ ਦੀ ਆਵਾਜ਼ ਨੂੰ ਬੁਲੰਦ ਕਰੀਏ। ਤੇ ਮੇਰੀ ਬੇਨਤੀ ਆ ਕਿ ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਹ bhagwant Maan ਤੱਕ ਪਹੁੰਚਣਾ ਚਾਹੀਦਾ ਵਾ, ਕਿਉਂਕਿ ਸਾਡੇ ਹੀ ਲੋਕਾਂ ਨਾਲ ਵਿਤਕਰਾ ਕਿਉਂ? ਕੋਈ ਗੱਲ ਨਹੀਂ, ਥੋੜੇ ਹੀ ਦਿਨ ਆ, ਲੋਕ ਸਭਾ ਦੀ ਇਲੈਕਸ਼ਨ ਆ ਗਈ ਆ, ਇਲੈਕਸ਼ਨਾਂ ਦੀਆਂ ਤਿਆਰੀਆਂ ਚੱਲ ਰਹੀਆਂ ਵਾ, ਠੀਕ ਆ। ਦੱਸ ਦੇਣਗੇ ਜੇ ਸਾਡੇ ਲੋਕਾਂ ਨਾਲ ਵਿਤਕਰਾ। ਕ੍ਰਿਸਚਨ ਭਾਈਚਾਰਾ ਗੁਰਦਾਸਪੁਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆ। Punjab ਦੀ ਜਿੱਦਾਂ ਰਾਜਧਾਨੀ ਚੰਡੀਗੜ੍ਹ ਆ, ਤੇ ਇਸੇ ਤਰ੍ਹਾਂ ਜੇ ਆਪਾਂ ਪੂਰੇ Punjab ਦੀ ਮਸੀਹਤ ਦੀ ਗੱਲ ਕਰੀਏ ਤਾਂ ਇਹਦੀ ਜਿਹੜੀ ਰਾਜਧਾਨੀ ਆ ਗੁਰਦਾਸਪੁਰ ਜ਼ਿਲ੍ਹਾ ਵਾ। ਪਰ ਮੇਰੀ ਖਾਸ ਕਰਕੇ ਗੁਰਦਾਸਪੁਰ ਜ਼ਿਲ੍ਹੇ ਦੇ ਭਰਾਵਾਂ ਨੂੰ ਬੇਨਤੀ ਆ ਕਿ ਸਾਡੇ ਆਪਸੀ ਕਿਤੇ ਨਾ ਕਿਤੇ ਤੂੰ ਤੂੰ ਮੈਂ ਹੋ ਜੇ, ਉਹ ਗੱਲ ਅਲੱਗ ਆ। ਸਾਡੀ ਆਪਸੀ ਕਿਤੇ ਨਾ ਕਿਤੇ ਕੋਈ ਗਿਲੇ ਸ਼ਿਕਵੇ ਹੋਣਗੇ, ਉਹ ਚੀਜ਼ ਅਲੱਗ ਆ। ਪਰ ਜਦੋਂ ਕੌਮ ਦੀ ਤੇ ਧਰਮ ਦੀ ਗੱਲ ਆਉਂਦੀ ਆ ਯਾਰ, ਉਦੋਂ ਇਕੱਠੇ ਜ਼ਰੂਰ ਹੋਵੋ, ਉਦੋਂ ਅਸੀਂ ਇਕੱਠੇ ਹੋ ਕੇ ਜ਼ਰੂਰ ਨਾਅਰਾ ਮਾਰੀਏ। ਇਹ ਨਾ ਸੋਚੀਏ ਕਿ ਯਾਰ ਉਹਨੇ ਮੁੱਦਾ ਚੱਕਿਆ ਆਪਾਂ ਨਹੀਂ ਜਾਣਾ, ਇਹਨੇ ਮੁੱਦਾ ਚੱਕਿਆ ਆਪਾਂ ਨਹੀਂ ਜਾਣਾ। ਇਹ ਚੀਜ਼ ਨੂੰ ਭੁੱਲ ਜਾਓ, ਇਹ ਸਾਡੇ ਆਪਸੀ ਗੱਲਾਂ ਨੇ। ਭਾਈ ਜਦੋਂ ਕੌਮ ਦੀ ਗੱਲ ਆਉਂਦੀ ਆ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਸਟੈਂਡ ਕਰੀਏ। ਯਾਰ ਅਸੀਂ ਜਲਦੀ ਆਪਣੇ ਉੱਪਰ ਹੋਏ ਅਤਿਆਚਾਰ ਭੁੱਲ ਜਾਂਦੇ ਹਾਂ। ਅਸੀਂ ਭੁੱਲ ਗਏ ਹਾਂ ਕਿ ਉਸ ਸਮੇਂ ਮਣੀਪੁਰ ਦੇ ਵਿੱਚ ਕੀ ਹੋਇਆ ਸੀ, ਕਿੰਨਾ ਅਤਿਆਚਾਰ ਸੈਂਟਰ ਸਰਕਾਰ ਨੇ ਕੀਤਾ ਸੀ, ਕਿਉਂਕਿ ਉੱਥੇ ਸਰਕਾਰ ਜਿਹੜੀ ਬੀਜੇਪੀ ਦੀ। ਅਸੀਂ ਉਹ ਚੀਜ਼ ਨੂੰ ਭੁੱਲ ਕੇ ਅੱਜ ਫੇਰ ਭੱਜੇ ਫਿਰਨ ਡੇ। ਮੈਨੂੰ ਤਾਂ ਸਮਝ ਨਹੀਂ ਲੱਗਦੀ ਯਾਰ ਆਪਾਂ ਕਿੱਥੇ ਸਟੈਂਡ ਕਰਨ ਡੇ ਆ। ਕਿੰਨੇ ਦਿਨ ਬਰ ਦਿਨ ਸਾਡੇ ਪਾਸਬਾਨਾਂ ਦੇ ਨਾਲ ਅਤਿਆਚਾਰ ਹੁੰਦਾ, ਕਿਤੇ ਨਾ ਕਿਤੇ ਕੋਈ ਪ੍ਰੋਬਲਮ ਹੁੰਦੀ ਆ। ਤੇ ਮੈਂ ਤਾਂ ਇਹਦਾ ਇੱਕ ਮੇਜਰ ਜਿਹੜੀ ਪ੍ਰੋਬਲਮ ਆ ਉਹ ਮੈਂ ਇਹ ਸੋਚੀ ਆ ਕਿ ਹਰ ਥਾਂ ਤੇ ਜਿਹੜੇ ਸਾਡੇ ਪਾਸਬਾਨਾਂ ਦੇ ਨਾਲ ਕਿਤੇ ਨਾ ਕਿਤੇ ਕੋਈ ਰੌਲਾ ਪੈ ਜਾਂਦਾ, ਜਿਸ ਤਰ੍ਹਾਂ ਹੁਣ ਲੁਧਿਆਣੇ ਦੇ ਵਿੱਚ ਰੌਲਾ ਪੈ ਗਿਆ ਕਿ ਉਹਨਾਂ ਨੇ ਸਾਡੇ ਦਿਮਾਗ ਨੂੰ, ਮੈਂ ਸੋਚਿਆ ਕਿ ਜਿਹੜੀ ਉਹਨਾਂ ਦੀ ਪਾਲਿਸੀ ਆ ਕਿ ਉਹਨਾਂ ਨੇ ਸਾਡੇ ਦਿਮਾਗ ਨੂੰ ਵਾਸ਼ ਕਰਤਾ ਕਿ ਬਸ ਇਹਨਾਂ ਨੂੰ ਇੱਥੇ ਤੱਕ ਹੀ ਸਹਿਮਤ ਰੱਖੋ, ਕਦੀ ਇਹਨਾਂ ਦੇ ਕਿਸੇ ਪਾਸਬਾਨ ਤੇ ਹਮਲਾ ਕਰ ਦਿਓ, ਕਦੀ ਕਿਸੇ ਦੇ ਕਰ ਦਿਓ, ਕਦੀ ਕਿਸੇ ਚਰਚ ਦੇ ਤੋੜ ਭੰਨ ਕਰ ਦਿਓ। ਭਾਈਚਾਰੇ ਦੀ ਜਿਹੜੀ ਸੋਚ ਆ ਸਿਰਫ ਇੱਧਰ ਨੂੰ ਲੱਗੀ ਰਹੇ ਤੇ ਆਪਣੇ ਹੱਕ ਦੀ ਗੱਲ ਨਾ ਕਰ ਸਕਣ, ਆਪਣੇ ਬੱਚਿਆਂ ਦੇ ਫਿਊਚਰ ਦੀ ਗੱਲ ਨਾ ਕਰ ਸਕਣ ਕਿ ਸਾਡੇ ਬੱਚੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਨੌਕਰੀਆਂ ਚਾਹੀਦੀਆਂ, ਸਾਡੇ ਬੱਚਿਆਂ ਨੂੰ ਰਾਖਵਾਂਕਰਨ ਚਾਹੀਦਾ, ਸਾਡੇ ਜਿਹੜੇ ਰਾਈਟ ਅਧਿਕਾਰ ਨੇ ਸਾਨੂੰ ਉਹ ਚਾਹੀਦੇ ਨੇ। ਉਹ ਇਹ ਚਾਹੁੰਦੇ ਨੇ ਕਿ ਇਹਨਾਂ ਦਾ ਕਿਤੇ ਇਹ ਚੀਜ਼ਾਂ ਵੱਲ ਨਾ ਆ ਜਾਣ, ਇੱਧਰ ਨੂੰ ਇਹ ਸੰਘਰਸ਼ ਨਾ ਕਰਨ ਡੈ ਪੈਣ। ਪਰ ਮੇਰੇ ਦੋਸਤੋ, ਮੇਰੀ ਤੁਹਾਨੂੰ ਬੇਨਤੀ ਆ ਕਿ ਸੰਘਰਸ਼ ਤੋਂ ਬਿਨਾਂ ਗੱਲ ਨਹੀਂ ਬਣਨੀ। ਸਰਕਾਰ ਕੋਈ ਵੀ ਆ, ਸਰਕਾਰ ਕੋਈ ਵੀ ਆ, ਪਰ ਪਹਿਲ ਕੌਮ ਨੂੰ ਦਿਓ ਯਾਰ, ਪਹਿਲ ਧਰਮ ਨੂੰ ਦਿਓ। ਬੇਸ਼ੱਕ ਤੁਸੀਂ ਸਰਕਾਰ ਦੇ ਵਿੱਚ ਵੀ ਹੋ ਨਾ, ਤੇ ਸਰਕਾਰ ਦੇ ਵਿੱਚ ਬਹਿ ਕੇ ਆਪਣੀ ਕੌਮ ਦੀ ਗੱਲ ਕਰੋ। ਤੇ ਮੇਰੀ ਉਹਨਾਂ ਭਰਾਵਾਂ ਨੂੰ ਬੇਨਤੀ ਆ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵਿੱਚ ਨੇ, ਆਪਣੇ ਐਮਐਲਏ ਨੂੰ ਸਵਾਲ ਕਰੋ, ਆਪਣੇ ਐਮਐਲਏ ਨੂੰ ਪੁੱਛੋ ਕਿ ਉਹ ਅਗਾੜੀ ਸੀਐਮ ਸਾਹਿਬ ਨੂੰ ਪੁੱਛਣ, ਉੱਥੇ ਕਾਲ ਕਰਨ, ਸਰਕਾਰ ਨੂੰ ਕਰਨ, ਸੰਪਰਕ ਚ ਲੈਣ ਕਿ ਅੱਜ ਤੱਕ ਜੇ ਜਿਸ ਤਰ੍ਹਾਂ ਤੁਸੀਂ, ਤੁਹਾਡੀ ਸਰਕਾਰ, ਸੀਐਮ ਸਾਹਿਬ ਆਪ ਸ਼ਹੀਦ ਹੋਏ, ਸ਼ਹੀਦ ਹੋਏ ਪਰਿਵਾਰ ਦੇ ਘਰ।